ਮੈਂ ਬਾਈ ਗੱਲ ਕਲੀਅਰ ਕਰਨ ਆਇਆ। ਅੱਜ ਸਵੇਰ ਦੇ ਮੇਰੇ ਨਾਲ ਦੋ ਕੁ ਟੱਟੂ ਲੱਗੇ ਹੋਏ ਨੇ ਬਹੁਤ ਚਿਰ ਦੇ ਮੈਸੇਜ ਕਰਨ ਵੀ ਭਾਈ ਅਸੀਂ ਤੇਰੇ ਤੋਂ ਸਵਾਲ ਪੁੱਛਣੇ ਆ। ਲਾਈਵ ਦੇ ਵਿੱਚ ਤਾਂ ਪਤੰਦਰ ਆਉਂਦੇ ਹੀ ਨਹੀਂ ਹੈਗੇ। ਮੈਂ ਕਿਹਾ ਵੀ ਭਾਈ ਲਾਈਵ ਚ ਆ ਕੇ ਪੁੱਛਣ ਨਾਲੇ ਸੰਗਤਾਂ ਪੁੱਛ ਲੈਣਗੀਆਂ, ਜਿਹੜੇ ਸੰਗਤਾਂ ਨੂੰ ਪਤਾ ਲੱਗ ਜੂ। ਪਰ ਠੀਕ ਆ ਵੀਰੇ, ਇਹਨਾਂ ਦਾ ਵੀ ਠੀਕ ਠਾਕ ਆ। ਕੋਈ ਬੰਦੇ ਜਿਵੇਂ ਕਹਿੰਦੇ ਨੇ ਵੀ ਨਾ ਜੁੱਤੀਆਂ ਦੇ, ਜਿਵੇਂ ਕਹਿੰਦੇ ਵੀ ਜੁੱਤੀਆਂ ਦੇ ਪੀਰ ਹੁੰਦੇ ਨੇ, ਬਿਨਾਂ ਜੁੱਤੀਆਂ ਖਾਧੇ ਤੋਂ, ਬਿਨਾਂ ਉਹ ਚੀਜ਼ ਦਾ ਸਪਸ਼ਟੀਕਰਨ ਲਏ ਤੋਂ ਬਿਨਾਂ ਉਹ ਹਟਦੇ ਹੀ ਨਹੀਂ ਹੈਗੇ। ਮੈਂ ਗੱਲ ਕਰਨੀ ਹੈ ਜੀ, ਮੈਨੂੰ ਇਹਨਾਂ ਨੇ ਇੱਕ ਵੀਡੀਓ ਭੇਜੀ ਆ, ਸੁਣੀ ਤਾਂ ਮੈਂ ਬਹੁਤ ਚਿਰ ਪਹਿਲਾਂ ਵੀ ਹੋਈ ਹੈ ਇਹ। ਇਹਦੇ ਮੇਰੇ ਕੋਲ ਵੀਡੀਓ ਦੇ ਬਹੁਤ ਸਾਰੇ ਆਨਸਰ ਨੇ, ਬਹੁਤ ਜਵਾਬ ਨੇ ਮੇਰੇ ਕੋਲ, ਪਰ ਅੱਜ ਮੈਂ ਥੋੜ੍ਹਾ ਜਿਹਾ ਇੱਕ ਤੱਥਾਂ ਦੇ ਨਾਲ ਤੁਹਾਨੂੰ ਸਮਝਾਉਂਗਾ। ਮੈਂ ਪਹਿਲਾਂ ਵੀਡੀਓ ਸੁਣਾ ਲਵਾਂ, ਉਹ ਤੋਂ ਬਾਅਦ ਕਰਦੇ ਹਾਂ ਗੱਲ। ਤਕਰੀਬਨ ਵੀਡੀਓ ਸਾਰਿਆਂ ਨੇ ਸੁਣੀ ਹੋਣੀ ਆ ਵੀ Amritpal ਦੇ ਹੀ ਬਿਆਨ ਨੇ। ਹੁਣ ਅੱਜ ਕੱਲ੍ਹ ਜਿਹੜੀ ਚੀਜ਼ ਦਾ ਰੌਲਾ ਚੱਲ ਰਿਹਾ, ਪਤਾ ਭਾਈ ਵੀ ਅਸੀਂ ਜਿਹੜੇ ਟੌਪਿਕ ਦੇ ਉੱਤੇ ਬੋਲਦੇ ਹਾਂ, ਸਾਡਾ ਕਿਸੇ ਨਾਲ ਕੋਈ ਵਿਰੋਧ ਨਹੀਂ ਹੈਗਾ। ਸਾਡੇ ਸਵਾਲ ਨੇ, ਸਵਾਲ ਹਰੇਕ ਬੰਦੇ ਦੇ ਹੋ ਸਕਦੇ ਨੇ, ਕੋਈ ਵੀ ਬੰਦਾ ਪੁੱਛ ਸਕਦਾ ਕਿਸੇ ਨੂੰ, ਜਾਂ ਹਰੇਕ ਨੂੰ ਬੋਲਣ ਦਾ ਹੱਕ ਆ। ਜਵਾਬ ਨਹੀਂ ਦੇਣਾ ਜਾਂ ਦੇਣਾ ਇਹ ਗਾਹਾਂ ਵਾਲੇ ਬੰਦੇ ਤੇ ਡਿਪੈਂਡ ਕਰਦਾ। ਮੈਂ ਵੀਡੀਓ ਸੁਣਾਉਣਾ, ਗੱਲਾਂ ਘੱਟ ਕਰਦੇ ਆ ਆਪਾਂ, ਫਿਰ ਵੀਡੀਓ ਤੇ ਕਰਦੇ ਆ ਆਪਾਂ ਗੱਲ। ਤਕਰੀਬਨ ਇਹ ਵੀਡੀਓ ਸਾਰਿਆਂ ਨੇ ਸੁਣੀ ਹੋਈ ਆ ਵੀ ਜਿਹਦੇ ਵਿੱਚ Amritpal ਕਹਿ ਰਿਹਾ ਵੀ ਭਾਈ ਜੇ ਕੋਈ ਸੰਵਿਧਾਨ ਦੀ ਧਾਰਾ ਧੂਰਾ ਵਰਤ ਕੇ ਵੀ ਜੇ ਬੰਦਾ ਬਾਹਰ ਨਿਕਲ ਸਕਦਾ ਤਾਂ ਉਹਨੂੰ ਵਰਤੋ, ਜਾਣੀ ਕਿ ਇਹਨਾਂ ਨੂੰ ਆਪਾਂ ਵਰਤ ਸਕਦੇ ਆ। ਮੈਂ ਵੀਡੀਓ ਸੁਣਾਉਣਾ, ਫਿਰ ਆਪਾਂ ਗੱਲ ਕਰਦੇ ਆ।
ਇਸੇ ਸੰਵਿਧਾਨ ਦੀ ਕਿਸੇ ਧਾਰਾ ਦਾ ਕਰਕੇ ਬੰਦਾ ਸਾਡਾ ਬਾਹਰ ਆ ਜਾਏ ਤੇ ਵਰਤ ਲਓ ਉਹਨੂੰ, ਕੱਢੋ ਬਾਹਰ। ਕਿਉਂ ਅਸੀਂ ਗਰੀਲਾ ਵਾਰਫੇਅਰ ਲੜ ਰਹੇ? ਗਰੀਲਾ ਵਾਰਫੇਅਰ ਦੇ ਵਿੱਚ ਬਹੁਤੀ ਵਾਰ ਤੁਸੀਂ ਰਿਸੋਰਸਸ ਵੀ ਹਕੂਮਤ ਦੇ ਵਰਤਦੇ। ਉੱਥੇ ਐਥਿਕਸ ਤੇ ਮੋਰਾਲਸ ਦੀ ਜਿਹੜੀ ਜਗ੍ਹਾ ਨਾ, ਉਹ ਸਾਡੇ ਤੇ ਲਾਗੂ ਨਹੀਂ ਹੁੰਦੀ। ਕੋਈ ਸਾਨੂੰ ਜਿਵੇਂ ਇੱਕ ਐਗਜ਼ਾਮਪਲ ਦੇ ਤੌਰ ਤੇ ਜਦੋਂ ਸਿੰਘ ਅਬਦਾਲੀ ਨੂੰ ਲੁੱਟ ਕੇ ਜਾਂਦੇ ਸੀ, ਵੈਸੇ ਤੇ ਕਿਸੇ ਨੂੰ ਲੜਾਈ ਛੇੜ ਕੇ ਭੱਜਣਾ ਮਾੜੀ ਗੱਲ।
ਚਲੋ ਇਹ ਤੇ ਗੱਲ ਕਰਦੇ ਆ ਆਪਾਂ ਮੂਹਰੇ ਜਿਹੜੀ ਗੱਲ ਪੁਆਇੰਟ ਵਾਲੀ ਸੀਗੀ, ਬਾਕੀ ਤਾਂ ਤਕਰੀਬਨ ਚਲੋ ਸਾਰੀ ਸਕ੍ਰਿਪਟ ਹੀ ਹੁੰਦੀ ਆ, ਚੀਜ਼ ਕੱਟੀ ਹੋਈ ਸਾਰੀ। ਇਹ ਤੇ ਆਪਾਂ ਜਿਹੜੀ ਗੱਲ ਕਰਨੀ ਆ, ਇਹਦੇ ਵਿੱਚ ਕਿਹਾ ਗਿਆ ਸੀਗਾ ਵੀ ਭਾਈ ਜੇ ਕਿਸੇ ਤਰੀਕੇ ਨਾਲ ਸੰਵਿਧਾਨ ਦੀ ਵਰਤੋਂ ਕਰਕੇ ਅਸੀਂ ਇਹਨਾਂ ਦੇ ਜੋ ਸਰਕਾਰ ਨੇ, ਅਸੀਂ ਇਹਨਾਂ ਦੀ ਚੀਜ਼ਾਂ ਵਰਤ ਕੇ ਜੇ ਕਿਸੇ ਤਰੀਕੇ ਨਾਲ ਅਸੀਂ ਬਾਹਰ ਆ ਸਕਦੇ ਹਾਂ ਤਾਂ ਭਾਈ ਅਸੀਂ ਵਰਤ ਸਕਦੇ ਹਾਂ। ਹੁਣ ਮੈਂ ਇਹਦਾ ਜਵਾਬ ਸੁਣ ਲਓ, ਇਹ ਜਿਹੜੇ ਸਵੇਰ ਦੇ ਮੇਰੇ ਨਾਲ ਲੱਗੇ ਦੋ ਤਿੰਨ ਟੱਟੂ ਜਿਹੇ ਨਾ, ਜਵਾਬ ਸੁਣ ਲਓ ਇਹਦਾ। ਇਹਦਾ ਪਹਿਲਾ ਜਵਾਬ ਤਾਂ ਇਹਦਾ ਇਹ ਬਣਦਾ, ਮੇਰੇ ਕੋਲ ਇਹਦੇ ਕਈ ਜਵਾਬ ਨੇ, ਇੱਕ ਜਵਾਬ ਦਊਂਗਾ ਤੱਥਾਂ ਦੇ ਨਾਲ ਮੈਂ। ਪਹਿਲਾ ਮੇਰਾ ਜਵਾਬ ਇਹ ਆ ਵੀ ਜੇ ਭਾਈ ਸੰਵਿਧਾਨ ਵਰਤ ਕੇ ਤੁਸੀਂ ਚੱਲਣਾ ਹੀ ਸੀਗਾ, ਫਿਰ ਜਿਹੜਾ ਅਜਨਾਲਾ ਕਾਂਡ ਕੀਤਾ, ਅਜਨਾਲਾ ਜਿਹੜਾ ਕਾਂਡ ਕੀਤਾ ਜਿੱਥੇ ਤੁਹਾਡਾ ਬੰਦਾ ਅੰਦਰ ਸੀਗਾ, ਫਿਰ ਉੱਥੇ ਕਿਉਂ ਨਹੀਂ ਤੁਸੀਂ ਵਰਤਿਆ? ਉੱਥੇ ਕਿਉਂ ਨਹੀਂ ਤੁਸੀਂ ਕੋਰਟ ਦੇ ਵਿੱਚ ਗਏ? ਉੱਥੇ ਕਿਉਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ ਗਏ ਹੋ? ਉੱਥੇ ਕਿਉਂ ਪਾਲਕੀ ਸਾਹਿਬ ਦੀ, ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ ਆ? ਹਾਂ, ਇੱਕ ਚੀਜ਼ ਮੈਂ ਹੋਰ ਇੱਥੇ ਕਲੀਅਰ ਕਰ ਦਵਾਂ। ਕਈ ਮੇਰੇ ਵੀਰ ਕੱਲ੍ਹ ਵੀ ਪਰਸੋਂ ਮੇਰਾ ਇੱਕ ਇੰਟਰਵਿਊ ਚੱਲਦਾ ਸੀਗਾ, ਇੰਟਰਵਿਊ ਦੇ ਵਿੱਚ ਮੈਨੂੰ ਇੱਕ ਪੁੱਛ ਰਿਹਾ ਸੀਗਾ ਕਹਿੰਦਾ ਵੀ ਅਜਨਾਲੇ ਕਾਂਡ ਤੁਸੀਂ ਕਹੀ ਜਾਂਦੇ ਵੀ ਭਾਈ ਗੁਰੂ ਸਾਹਿਬ ਦੀ ਬੇਅਦਬੀ ਹੋਈ ਆ, ਵੀ ਲਿਆਓ ਪ੍ਰੂਫ ਕਿੱਥੇ ਆ। ਅਸੀਂ ਨਹੀਂ ਕਹਿ ਰਹੇ, ਅਸੀਂ ਨਹੀਂ ਕਹਿ ਰਹੇ। ਪ੍ਰੋਬਲਮ ਪਤਾ ਕੀ ਆ, ਮੈਂ ਕਿਉਂ ਕਹਿੰਦਾ ਵੀ ਤੁਸੀਂ ਥੋੜਾ ਜਿਹਾ ਸਾਗ ਤੁਹਾਡਾ ਖਾਦਾ ਹੋਇਆ ਵੱਧ, ਤੁਹਾਨੂੰ ਪਤਾ ਨਹੀਂ ਲੱਗਦਾ, ਤੁਹਾਡੇ ਅੱਖਾਂ ਮੂਹਰੇ ਆ ਜਾਂਦੀ ਆ ਧੁੰਦ, ਕੰਨ ਤੁਹਾਡੇ ਹੋ ਜਾਂਦੇ ਨੇ ਬੋਲੇ। ਇਹ ਸਾਰੇ ਮੀਡੀਆ 'ਚ ਦਿੱਤੇ ਹੋਏ Amritpal ਦੇ ਆਪਣੇ ਬਿਆਨ ਨੇ। ਆਹ ਸੁਣ ਲਓ, ਆਜੋ ਉਹ ਵੀ ਸੁਣਾ ਦਿੰਦਾ ਮੈਂ। ਚੀਜ਼ ਹਰੇਕ ਚੀਜ਼ ਦਾ ਪ੍ਰੂਫ ਰੱਖਿਆ ਹੋਇਆ, ਹਰੇਕ ਚੀਜ਼ ਦਾ ਪਤਾ ਵੀ ਕਿਹੜੇ ਪੁਆਇੰਟ ਤੇ ਬੋਲਣਾ ਤੇ ਜਵਾਬ ਵੀ ਤੁਹਾਨੂੰ ਦਵਾਂਗੇ ਅਸੀਂ। ਆਹ ਸੁਣ ਲਓ, ਬੇਅਦਬੀ ਦੀ ਗੱਲ ਜਿਹੜੀ ਹੋਈ ਸੀ ਨਾ ਉੱਥੇ ਅਜਨਾਲਾ ਕਾਂਡ ਦੇ ਵਿੱਚ, ਪਾਲਕੀ ਸਾਹਿਬ ਤੇ ਇੱਟ ਰੋੜਾ ਚੱਲਿਆ ਸੀਗਾ, ਇਹ ਤੁਹਾਡੇ ਆਪਣੇ ਬੰਦੇ ਦੇ ਬਿਆਨ ਨੇ, ਤੁਹਾਡੇ ਆਪਣੇ ਜਰਨੈਲ ਦੇ। ਆਹ ਸੁਣ ਲਓ।
ਪੁਲਿਸ ਵਾਲੇ
ਤੇ ਪਾਲਕੀ ਸਾਹਿਬ ਦੇ ਸ਼ੀਸ਼ੇ ਟੁੱਟੇ ਨੇ ਜੀ।
ਉਹ ਇਹਨਾਂ ਨੇ ਤੋੜੇ। ਪਾਲਕੀ ਸਾਹਿਬ ਇਹਨਾਂ ਨੂੰ ਪਹਿਲਾਂ ਦੱਸਿਆ ਸੀ ਵੀ ਅਸੀਂ ਪਿੱਛੇ ਖੜਨ ਨੂੰ ਤਿਆਰ ਆ। ਇਹਨਾਂ ਨੇ ਸਾਡੀ
ਪਰ ਲੱਗਿਆ
ਹੁਣ ਇੱਕ ਚੀਜ਼ ਹੋਰ ਤੁਹਾਨੂੰ ਮੈਂ ਦਿਖਾਉਣਾ, ਇਹਦੇ ਵਿੱਚ ਅਸੀਂ ਦੋ ਪੀਸ ਇਕੱਠੇ ਕੀਤੇ ਹੋਏ ਨੇ, ਬਾਅਦ ਚ ਇੰਟਰਨੈਟ ਤੇ ਚਾੜ ਵੀ ਦੇਵਾਂਗੇ, ਪਹਿਲਾਂ ਵੀ ਮੇਰੀ ਬਹੁਤ ਚਿਰ ਪਹਿਲਾਂ ਦੀ ਚਾੜੀ ਹੋਈ ਆ। ਇੱਕ ਪਾਸੇ ਖੜ ਕੇ ਇਹਨੇ ਮੀਡੀਆ ਦੇ ਸਾਹਮਣੇ ਦਿੱਤੇ ਬਿਆਨ ਵੀ ਭਾਈ ਜਦ ਪੱਤਰਕਾਰ ਨੇ ਪੁੱਛਿਆ ਵੀ ਉੱਥੇ ਸੁਣਿਆ ਵੀ ਇੱਟ ਰੋੜਾ ਵੀ ਚੱਲਿਆ ਪਾਲਕੀ ਸਾਹਿਬ ਦੇ ਉੱਤੇ, ਇਹ ਮੰਨਿਆ ਉੱਥੇ, ਕਹਿੰਦਾ ਹਾਂ ਭਾਈ ਚੱਲਿਆ, ਇਹਨਾਂ ਨੇ ਚਲਾਇਆ, ਖਬਰਾਂ ਕਿਹਨੇ ਚਲਾਤਾ, ਫਿਰ ਤੁਸੀਂ ਲੈ ਕੇ ਕਾਹਤੇ ਗਏ ਸੀਗੇ? ਦੂਜੇ ਇੰਟਰਵਿਊ ਦੇ ਵਿੱਚ ਜਾਦੀ ਯਾਦਵੀਰ ਜਿਹੜਾ ਮੁੰਡਾ ਆਪਣੇ ਯਾਦਵਿੰਦਰ ਜਿਹੜਾ ਪੱਤਰਕਾਰ ਆ, ਉਹਦੇ ਵਿੱਚ ਇਹ ਮੁੱਕਰ ਗਿਆ। ਤੁਸੀਂ ਆਪ ਇਹ ਦੇਖ ਲਓ ਵੀ ਡਬਲ ਫੇਸ ਕਿਵੇਂ ਖੇਲਦਾ ਹੈ। ਆਹ ਜੋ ਸੁਣ ਲਓ, ਆਹ ਦੂਜੀ ਇਹਦੇ ਨਾਲ ਹੀ ਸੀ ਐਡ ਕੀਤੀ ਹੋਈ ਆ, ਆਹ ਸੁਣ ਲਓ।
ਉਹਦੇ ਤੇ ਵੀ ਲੱਗੀ ਕੁਝ ਪੱਥਰ ਲੱਗੇ ਨੇ
ਨਹੀਂ ਨਹੀਂ, ਕੁਛ ਨਹੀਂ ਲੱਗਾ, ਉਹ ਉਹਦੇ ਤੇ ਕੁਛ ਨਹੀਂ ਲੱਗਾ। ਉਹ ਐਵੇਂ ਪਤਾ ਨਹੀਂ ਕਿਹਨੇ ਬਹਾਨਾ ਬਣਾਤਾ।
ਫੋਟੋ ਵਾਇਰਲ ਹੋ ਰਹੀ ਹੈਗੀ ਵੀ ਆਹ ਦੇਖੋ, ਸਾਈਡ ਤੋਂ ਭੰਨੀ, ਪਤਾ ਨਹੀਂ ਝੂਠੀ ਕੀਤੀ ਹੈ ਕਿਸੇ ਨੇ ਸੱਚੀ, ਪਰ
ਨਹੀਂ ਨਹੀਂ ਨਹੀਂ, ਉਹ ਨਾ ਉਹ ਜਿਹੜਾ ਨਹੀਂ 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 ਨਹੀਂ, ਉਹਦੇ ਤੇ ਕੁਛ ਨਹੀਂ ਲੱਗਾ। ਉਹ ਬਿਨਾਂ ਗੱਲ ਤੋਂ ਹੀ ਲੋਕ ਕਰੀ ਜਾਂਦੇ ਨੇ ਕਈ। ਉਹ ਤੇ ਮਹਾਰਾਜ ਦੀ ਪਾਲਕੀ ਆਈ ਬਹੁਤ ਪਿੱਛੇ ਸੀ, ਜਿੱਥੇ ਇੱਟਾਂ ਰੋੜਾ ਚੱਲਿਆ ਉਹ ਬਹੁਤ ਅੱਗੇ ਕੰਮ ਚੱਲਣ ਦੇ। ਉਹ ਇੱਕ ਹੋਰ।
ਅੱਛਾ, ਐਜ਼।
ਹੁਣ ਤੁਸੀਂ ਆਪੇ ਸੁਣ ਲਓ, ਆਪੇ ਸੋਚ ਲਓ ਦਿਮਾਗ ਦੇ ਵਿੱਚ ਵੀ ਇੱਕ ਪਾਸੇ ਅਸੀਂ ਮੀਡੀਆ 'ਚ ਬੈਠ ਕੇ ਬਿਆਨ ਦਿੰਨੇ ਆ ਵੀ ਭਾਈ ਅਜਨਾਲੇ ਕਾਂਡ ਦੇ ਵਿੱਚ, ਜੋ ਅਜਨਾਲੇ ਕਾਂਡ, ਅਸੀਂ ਤਾਂ ਕਾਂਡ ਹੀ ਕਹਿੰਦੇ ਹੁੰਦੇ ਆ ਉਹਨੂੰ, ਕਿਉਂਕਿ ਹੈ ਕਾਂਡ ਸੀਗਾ ਉਹ, ਉਹਦੇ ਵਿੱਚ ਇੱਕ ਪਾਸੇ ਇਹੀ ਮੀਡੀਆ 'ਚ ਖੜ ਕੇ ਬਿਆਨ ਦੇ ਰਿਹਾ ਵੀ ਭਾਈ ਇੱਥੇ ਇੱਟ ਰੋੜਾ ਚੱਲਿਆ ਪਾਲਕੀ ਸਾਹਿਬ ਦੇ, ਇਹਨਾਂ ਨੇ ਸ਼ੀਸ਼ੇ ਤੋੜੇ ਨੇ, ਤੇ ਦੂਜੇ ਇੰਟਰਵਿਊ ਦੇ ਵਿੱਚ ਇਹਨੂੰ ਇਹੋ ਜਿਹੀ ਕਿਹੜੀ ਮਜਬੂਰੀ ਆ ਗਈ ਵੀ ਇਹਨੂੰ ਆਪਣੇ ਹੀ ਦਿੱਤੇ ਬਿਆਨ ਤੋਂ ਘੁੰਮਣਾ ਪੈ ਗਿਆ। ਉਹ ਕਿਉਂ ਘੁੰਮਣਾ ਪੈ ਗਿਆ ਉਹਦਾ ਵੀ ਤੁਹਾਨੂੰ ਦੱਸ ਦਿਆਂ ਵੀ ਕਾਹਤੇ ਘੁੰਮਣਾ ਪੈ ਗਿਆ। ਜਦ ਲੋਕਾਂ ਨੇ ਰੌਲਾ ਪਾਇਆ ਉੱਥੇ ਨਾ ਵੀ ਭਾਈ ਗੁਰੂ ਸਾਹਿਬ ਦੀ ਬੇਅਦਬੀ ਹੋ ਗਈ ਇੱਥੇ, ਇਹਨਾਂ ਨੇ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ, ਹਲੇ ਵੀ ਇਹਨਾਂ ਕੋਲ ਪਿਆ ਸਮਾਨ, ਸ਼੍ਰੋਮਣੀ ਕਮੇਟੀ ਵਾਲਿਆਂ ਕੋਲ ਜਾ ਕੇ ਪੁੱਛ ਲਿਓ ਜੇ ਭਾਈ ਤੁਸੀਂ ਜਿਹੜੀ ਸਿੱਟ ਬਿਠਾਈ ਸੀਗੀ ਆਹ ਚੀਜ਼ ਦੇ ਉੱਤੇ ਵੀ ਇਹ ਗੁਰੂ ਸਾਹਿਬ ਨੂੰ ਉੱਥੇ ਲੈ ਕੇ ਗਿਆ, ਬੇਅਦਬੀ ਹੋਈ ਆ, ਵੀ ਉਹਦਾ ਜਿਹੜਾ ਮੁੱਦਾ ਕਿੱਥੇ ਤੱਕ ਪਹੁੰਚਿਆ, ਕਿਸੇ ਕੋਲ ਕੋਈ ਜਵਾਬ ਨਹੀਂ ਹੋਣਾ, ਕਿਉਂਕਿ ਉਹਨਾਂ ਨੇ ਫਾਈਲਾਂ ਬੰਦ ਕਰਤੀਆਂ। ਕਿਉਂ ਕਰਤੀਆਂ? ਕਰਨੀਆਂ ਪਈਆਂ ਨੇ, ਕਿਉਂਕਿ ਹੁਣ ਉਹਨਾਂ ਦੀ ਚੱਲਦੀ ਨਹੀਂ। ਸੋ ਪ੍ਰੋਬਲਮ ਮੇਰੀ ਕਹਿਣ ਦਾ ਪਤਾ ਕੀ ਆ ਵੀ ਆਪਾਂ ਜਦੋਂ ਮੀਡੀਆ 'ਚ ਬੈਠ ਕੇ ਬਿਆਨ ਦਿੰਦੇ ਆ, ਜੇ ਮੰਨ ਲਓ ਅੱਜ ਮੈਂ ਇੱਥੇ ਕੋਈ ਬਿਆਨ ਦੇ ਕੇ ਗਾਹਾਂ ਵਾਲੇ 6 ਮਹੀਨੇ ਤੱਕ ਮੈਂ ਮੁੱਕਰ ਜਾਵਾਂ, ਉਹਦੇ ਵਿੱਚ ਬੰਦੇ ਦਾ ਕਰੈਕਟਰ ਤੇ ਉਹਦਾ ਜ਼ਮੀਰ ਖਤਮ ਹੋ ਜਾਂਦਾ। ਸੋ ਇਹੀ ਬੰਦੇ ਦਾ ਬਿਲਕੁਲ ਹੋਇਆ ਹੋਇਆ। ਇਹ ਮੈਂ ਤੁਹਾਨੂੰ ਦੋ ਵੀਡੀਓ ਤੁਹਾਨੂੰ ਦਿਖਾਈਆਂ ਨੇ, ਇੱਕ ਵੀਡੀਓ ਮੈਂ ਤੁਹਾਨੂੰ ਹੋਰ ਸੁਣਾਉਣਾ। ਅੱਜ ਸਵੇਰ ਦੀ ਵੀਡੀਓ ਆ ਉਹ, ਜੋ ਸਾਡੇ ਮਤਲਬ ਮੇਰੇ ਭਾਈ ਨੇ, ਜੋ ਮੰਨ ਲਓ ਵੀ ਜੋ ਸਾਡੀ ਟੀਮ ਆ, ਉਹ ਬੰਦਿਆਂ ਨੇ ਮੈਨੂੰ ਉਹ ਚੀਜ਼ ਕੱਟ ਕੇ ਭੇਜੀ ਆ ਸਪੈਸ਼ਲ, ਕਿਉਂਕਿ ਸਾਡੇ ਬੰਦਿਆਂ ਦੀ ਨਿਗਾਹ ਇਹ ਚੀਜ਼ਾਂ ਉੱਤੇ ਪੂਰੀ ਆ ਇਸ ਟਾਈਮ। ਇੱਕ ਵੀਡੀਓ ਉਹਨਾਂ ਨੇ ਕੱਟ ਕੇ ਭੇਜੀ ਆ ਬੀਬੀ ਖਾਲੜਾ ਦੇ ਬਿਆਨ ਦੀ, ਆਪਾਂ ਮੈਂ ਤੁਹਾਨੂੰ ਸੁਣਾਉਣਾ, ਉਹ ਤੋਂ ਬਾਅਦ ਆਪਾਂ ਕਰਦੇ ਹਾਂ ਉਹ ਤੇ ਗੱਲ। ਆ ਜਾਓ ਕਰਾਂ।
ਜਾਰੀ ਰੱਖਾਂਗੇ ਕਿ ਅਸੀਂ ਅੱਗੋਂ ਜਿਹੜਾ ਸਟ੍ਰੈਟਜੀ ਆ ਕੋਈ ਚੇਂਜ ਕਰਾਂਗੇ। ਜੇ
ਬੀਬੀ ਜੀ, ਅਗਲੀ ਗੱਲ ਇਹ ਹੈ ਕਿ ਤੁਹਾਡੀ ਜਿਹੜੀ ਜਥੇਬੰਦੀ ਹੈ, ਇਹ ਜਿਹੜੀ ਇੰਡੀਪੈਂਡੈਂਟ ਤੁਸੀਂ ਆਜ਼ਾਦ ਜਿਹੜੇ ਉਮੀਦਵਾਰ ਦੋ ਜਿੱਤੇ ਨੇ, ਭਾਈ ਖਾਲਸਾ ਜੀ ਤੇ Amritpal ਜੀ, ਗੱਲ ਇੱਥੇ ਇਹ ਆ ਰਹੀ ਹੈ ਕਿ ਜੇਕਰ ਕੱਲ ਨੂੰ ਦੇਸ਼ ਦੇ ਹਿੱਤ ਵਿੱਚ ਇਹਨਾਂ ਦੀ ਲੋੜ ਪੈਂਦੀ ਹੈ, ਕਿਉਂਕਿ ਐਨਡੀਏ ਸਰਕਾਰ ਹਲੇ ਬਣ ਨਹੀਂ ਰਹੀ, ਉੱਤੇ ਇੰਡੀਆ ਅਲਾਈਅੰਸ ਦੀ ਜਿਹੜੀ ਹੈ ਉਹ ਸਰਕਾਰ ਉਹ ਖਿੱਚੋਤਾਣ ਚੱਲ ਰਿਹਾ ਹੈ ਕਿ ਅਸੀਂ ਜਿਹੜੇ 18 ਅਦਰ ਨੇ ਉਹ ਲੈ ਕੇ ਸਰਕਾਰ ਬਣਾਉਣ ਜਾ ਰਹੇ ਹਾਂ, ਰੱਬ ਨੂੰ ਨਹੀਂ ਕਹਿੰਦੇ ਨੇ, ਕਿ ਜਿਹੜੇ ਇੰਡੀਪੈਂਡੈਂਟ ਨੇ ਇਹ ਕਿਹਨਾਂ ਵੱਲ ਜਾਣਗੇ ਜੇਕਰ ਕੱਲ ਨੂੰ ਇਹਨਾਂ ਦੋਨਾਂ ਦੀ ਲੋੜ ਪੈਂਦੀ ਹੈ?
ਇਹ ਵੇਖੋ, ਇਹ ਬੜਾ ਔਖਾ, ਇਹ ਨਹੀਂ, ਇਹ ਬੜਾ ਔਖਾ ਫੈਸਲਾ।
ਇਹ ਐਨਡੀਏ ਵੱਲ?
ਅਸੀਂ ਉਹਨਾਂ ਨਾਲ ਨਹੀਂ ਜਾ ਸਕਦੇ ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਹਿਆ।
ਲਓ ਜੀ, ਇਹਨੂੰ ਕਹਿੰਦੇ ਨੇ ਸਮਝਣਾ ਕਿਵੇਂ ਆ, ਕਹਿੰਦੇ ਸਮਝਦਾਰ ਨੂੰ ਇਸ਼ਾਰਾ ਬਹੁਤ ਹੁੰਦਾ। ਬੀਬੀ ਖਾਲੜਾ ਜੀ ਦੇ ਬਿਆਨ ਨੇ, ਕਹਿੰਦੇ ਭਾਈ ਅਸੀਂ ਉਹਨਾਂ ਨਾਲ ਨਹੀਂ ਜਾ ਸਕਦੇ ਜਿਨ੍ਹਾਂ ਨੇ ਅਕਾਲ ਤਖਤ ਢਾਇਆ। ਮੈਂ ਕਿਉਂ ਕਹਿੰਦਾ ਸੀਗਾ ਵੀ Amritpal ਦੀ ਜਿਹੜੀ ਵੋਟ ਆ ਉਹ bjp ਨੂੰ ਪਈ ਆ। ਸੋ ਇਹ ਬਿਲਕੁਲ ਕਲੀਅਰ ਹੋ ਗਿਆ। ਕਹਿਣਾ ਤਾਂ ਹੁਣ ਕੀ ਆ ਚੀਜ਼ ਦੇ ਉੱਤੇ, ਕਿਉਂਕਿ ਜਿਹੜੇ ਬੰਦੇ ਪੜ੍ਹੇ ਲਿਖੇ ਨੇ ਨਾ, ਉਹਨਾਂ ਨੂੰ ਹਿੰਟ ਤੋਂ ਹੀ ਪਤਾ ਲੱਗ ਜਾਂਦਾ ਹੁੰਦਾ ਵੀ ਭਾਈ ਇਹ ਪੁਆਇੰਟ ਬੋਲਣਾ ਕਿੱਥੇ ਚਾਹੁੰਦੇ ਨੇ। ਸਰਬਜੀਤ ਲਈ ਵੀ ਬਿਲਕੁਲ ਸੇਮ ਗੱਲ ਆ, ਜੇ ਸਰਬਜੀਤ Congress ਨੂੰ ਵੋਟ ਨਹੀਂ ਪਾਊਗਾ, ਉਹ ਵੀ bjp ਨੂੰ ਹੀ ਪਾਊਗਾ। ਸੋ ਜਿਹੜਾ ਬੰਦਾ ਚਾਹੇ ਸਾਡਾ ਚਾਹੇ ਕਿਸੇ ਹੋਰ ਦਾ, ਜਿਹੜਾ ਬੰਦਾ ਗਲਤ ਆ ਤਾਂ ਗਲਤ ਆ। ਅਸੀਂ ਕਿਉਂ ਵੋਟਾਂ ਦੇ ਉੱਤੇ ਮਤਲਬ ਇਹਦੇ ਵਿਰੋਧ ਚੱਲਦੇ ਆ? ਜਿਹੜਾ ਸੰਵਿਧਾਨ ਸਿੱਖਾਂ ਨੂੰ ਕੇਸਾਧਾਰੀ ਹਿੰਦੂ ਸਮਝਦਾ ਜਾਂ ਉਹਨਾਂ ਨੂੰ ਉਹਨਾਂ ਦੇ ਹੱਕ ਨਹੀਂ ਦਿੰਦਾ, ਜਾਂ ਆਪਣੇ ਜਿਹੜੇ ਬੰਦੀ ਸਿੰਘ ਤਿਹਾੜ ਜੇਲ੍ਹ ਦੇ ਵਿੱਚ ਬੈਠੇ ਨੇ ਉਹਨਾਂ ਨੂੰ ਛੱਡ ਨਹੀਂ ਰਿਹਾ, ਤੇ ਆਪਣੇ ਹੀ ਬੰਦੇ ਇਹੀ ਸੰਵਿਧਾਨ ਦੀ ਉਹੀ ਸੰਵਿਧਾਨ ਦੀ ਸਹੁੰ ਚੱਕ ਕੇ ਮੂਹਰੇ ਜਾ ਕੇ ਖੜਦੇ ਨੇ। ਤੁਸੀਂ ਆਪ ਇਹ ਦੇਖ ਲਓ, ਜਿਹੜੇ 30 ਸਾਲ ਦੇ ਅੰਦਰ ਬੈਠੇ ਹੋਣਗੇ ਉਹਨਾਂ ਦੇ ਦਿਲਾਂ ਦੇ ਉੱਤੇ ਕੀ ਬੀਤਦਾ ਹੋਊਗਾ। ਹੁਣ ਜਿਵੇਂ ਪਹਿਲਾਂ ਮੈਂ ਤੁਹਾਨੂੰ ਵੀਡੀਓ ਦਿਖਾਈ ਹੈ Amritpal ਜਿੱਥੇ ਕਿਹਾ ਵੀ ਜਿੱਥੇ ਸੰਵਿਧਾਨ ਵਰਤ ਵੁਰਤ ਕੇ ਭਾਈ ਇਹਨਾਂ ਦੇ ਆਪਾਂ ਬਾਹਰ ਆ ਸਕਦੇ ਆ ਤਾਂ ਆਪਣਾ ਜੇ ਫਾਇਦਾ ਹੁੰਦਾ ਤਾਂ ਕਰੋ। ਫਿਰ ਸਿੱਖ ਦਾ ਜੋ ਸਿੱਖੀ ਆ ਨਾ, ਜੋ ਖਾਲਸਾ, ਫਿਰ ਤਾਂ ਇਤਿਹਾਸ ਇਹ ਸਾਰਾ ਪਲਟ ਗਿਆ। ਜੇ ਤੁਸੀਂ ਕਿਸੇ ਚੀਜ਼ ਨਾਲ ਸਮਝੌਤਾ ਕਰਨਾ, ਸਮਝੌਤਾ ਉਹ ਟਾਈਮ ਗੁਰੂ ਸਾਹਿਬ ਵੀ ਕਰ ਸਕਦੇ ਸੀਗੇ ਕਿ ਭਾਈ ਅਸੀਂ ਜੋ ਮੁਗਲ ਨੇ ਇਹਨਾਂ ਨਾਲ ਸਮਝੌਤਾ ਕਰਨਾ, ਉਹਨਾਂ ਨੇ ਕੀਤਾ ਨਹੀਂ, ਕਿਉਂਕਿ ਜੇ ਉਹਨਾਂ ਨੇ ਕੀਤਾ ਹੁੰਦਾ ਤਾਂ ਅੱਜ ਇਤਿਹਾਸ ਕੁਝ ਹੋਰ ਹੋਣਾ ਸੀਗਾ। ਸਮਝੌਤਾ ਤਾਂ ਜਰਨੈਲ ਖਾਲਸਾ ਭਿੰਡਰਾਂ ਵਾਲਾ ਵੀ ਕਰ ਸਕਦਾ ਸੀਗਾ, ਕਿੱਡੀਆਂ ਕਿੱਡੀਆਂ ਉਹਦੇ ਕੋਲ ਆਫਰਾਂ ਸੀਗੀਆਂ, ਕੀ ਕੀ ਉਹਦੇ ਕੋਲ ਸੀਗਾ। ਜੇ ਉਹ ਸਮਝੌਤਾ ਕਰ ਜਾਂਦਾ ਨਾ, ਜੇ ਹੱਥ ਖੜੇ ਕਰਕੇ ਦਰਬਾਰ ਸਾਹਿਬ ਚੋਂ ਬਾਹਰ ਆ ਜਾਂਦਾ, ਤਾਂ ਇਤਿਹਾਸ ਅੱਜ ਕੁਝ ਹੋਰ ਹੋਣਾ ਸੀਗਾ। ਸਮਝੌਤਾ ਤਾਂ ਮਨੋ ਚਾਹਲ ਜੀ ਕਰ ਸਕਦੇ ਸੀਗੇ, ਸਮਝੌਤਾ ਤਾਂ ਜਥੇਦਾਰ ਗੁਰਦੇਵ ਸਿੰਘ ਕੌਂਕੇ ਕਰ ਸਕਦੇ ਸੀਗੇ, ਸਮਝੌਤਾ ਤਾਂ Deep sidhu ਕਰ ਸਕਦਾ ਸੀਗਾ, ਕੀ ਕੁਛ ਨਹੀਂ ਸੀਗਾ ਉਹਦੇ ਕੋਲ। ਸੋ ਕਹਿਣ ਦਾ ਮਤਲਬ ਮੇਰਾ ਇਹ ਆ, ਜਦ ਆਪਾਂ ਕਿਸੇ ਮੀਡੀਆ 'ਚ ਬੈਠ ਕੇ ਬਿਆਨ ਦਿੰਦੇ ਆ ਨਾ, ਇੱਕ ਤੁਸੀਂ ਹੋਰ ਚੀਜ਼ ਸੁਣ ਲਓ, ਜਿਹੜੇ ਬੰਦੇ ਕਹਿੰਦੇ ਨੇ, ਕਿਉਂਕਿ ਦੋ ਤਿੰਨ ਹੋਰ ਮੇਰੇ ਨਾਲ ਲੱਗੇ ਹੋਏ ਨੇ, ਉਹ ਕਹਿੰਦੇ ਨੇ ਵੀ Amritpal ਦੀ ਨੌਲੇਜ ਬਹੁਤ ਆ, ਜੋ Amritpal ਨੂੰ ਨੌਲੇਜ ਬਹੁਤ ਜ਼ਿਆਦਾ ਆ, ਵੀ ਕਿਸੇ ਪੱਤਰਕਾਰ ਨੂੰ ਉਹ ਜਵਾਬ ਨਹੀਂ ਆਉਣ ਦਿੰਦਾ। ਜੇ ਮੰਨ ਲਓ ਕੋਈ ਪੱਤਰਕਾਰ ਸਵਾਲ ਪੁੱਛਦਾ ਤਾਂ ਉਸੇ ਟਾਈਮ ਉਹ ਵਿੱਚੋਂ ਕੱਢ ਕੇ ਤੱਥਾਂ ਨਾਲ ਜਵਾਬ ਦਿੰਦਾ।
ਮੈਨੂੰ ਲਿਆ ਦਿਓ, ਲਿਆ ਦਿਓ ਮੈਨੂੰ ਜਿੱਦਣ Amritpal ਦੀ ਕਿਸੇ ਵੀ ਹੈ ਨਾ, ਕਿਸੇ ਵੀ ਟੌਪ ਦੇ ਪੱਤਰਕਾਰ ਨਾਲ, ਤਕਰੀਬਨ ਸਾਰੇ ਪੱਤਰਕਾਰਾਂ ਨਾਲ ਲਾਈਵ ਦੇ ਵਿੱਚ ਡਿਬੇਟ ਹੋਈ ਹੋਈ ਹੋਵੇ, ਸਾਰੀਆਂ ਹੀ ਰਿਕਾਰਡਡ ਨੇ ਸਾਰੀਆਂ ਤੋਂ ਪਹਿਲਾਂ। ਹੁਣ ਅੱਜ ਦੇ ਟਾਈਮ 'ਚ ਮੈਨੂੰ ਜਿਹੜਾ ਬੰਦਾ ਫੋਨ ਕਰਦਾ, ਭਾਈ ਤੇਰੇ ਨਾਲ ਅਸੀਂ ਇੰਟਰਵਿਊ ਕਰਨੀ ਆ, ਪਹਿਲਾਂ ਮੈਨੂੰ ਦੱਸਦੇ ਨੇ, ਉਹ ਮੈਨੂੰ ਕਹਿੰਦੇ ਨੇ ਵੀ ਭਾਈ ਇਸ ਤੋਂ ਆਹ ਟੌਪਿਕ ਤੇ ਸਵਾਲ ਪੁੱਛਣੇ ਨੇ, ਜਾਂ ਮੰਨ ਲਾ ਦੱਸਦੇ ਜੇ ਤੈਨੂੰ ਕੋਈ ਪ੍ਰੋਬਲਮ ਆ, ਟੌਪਿਕ ਤੇ ਨਹੀਂ ਪੁੱਛਾਂਗੇ। ਸੋ ਜਿਹੜੀ ਚੀਜ਼ ਪ੍ਰਮੋਟ ਕੀਤੀ ਗਈ ਆ ਨਾ ਮੀਡੀਆ ਵਿੱਚ ਬਿਠਾ ਕੇ, ਉਹਨੂੰ ਪਹਿਲਾਂ ਦੱਸਿਆ ਗਿਆ ਵੀ ਤੇ ਤੁਸੀਂ ਪੁੱਛਣਾ ਇਹ ਆ। ਇੱਕ ਵੀਡੀਓ ਤੁਹਾਨੂੰ ਹੋਰ ਸੁਣਾਉਣਾ ਮੈਂ ਆਲੋ, ਉਹ ਤੋਂ ਬਾਅਦ ਗੱਲ ਹੋਰ ਕਲੀਅਰ ਹੋ ਜਾਣੀ ਆ। ਜਿਹੜੀਆਂ ਇਹ ਚੀਜ਼ਾਂ ਨੇ ਨਾ, ਇਹ ਚੀਜ਼ਾਂ ਫੜਨੀਆਂ, ਦਿਮਾਗ ਨਾਲ ਸਮਝਣੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ। ਇਹ ਅੱਜ ਧੰਨਵਾਦ ਆ, ਮੈਂ ਕਹਿੰਦਾ ਸੋਸ਼ਲ ਮੀਡੀਆ ਦਾ ਧੰਨਵਾਦ ਆ। ਇਹ ਸਹੀ ਤਰੀਕੇ ਨਾਲ ਜਿਹੜੇ ਲੋਕ ਇਹਨੂੰ ਵਰਤਦੇ ਨੇ ਨਾ, ਜਿਹਨੇ ਫੇਸਬੁੱਕ ਬਣਾਈ ਸੀਗੀ, ਉਹਨੇ ਬਣਾਈ ਸੀ ਵੀ ਇੱਕ ਬੰਦਾ ਚਾਹੇ ਜਿਹੜੀ ਖੂੰਜੇ 'ਚ ਮਰਜ਼ੀ ਬੈਠਾ ਹੋਵੇ ਵਰਲਡ ਦੇ, ਉਹ ਆਪਣੇ ਲੋਕਾਂ ਨਾਲ ਅਟੈਚ ਹੋ ਕੇ ਆਪਣੇ ਜੋ ਆਪਣੇ ਵਿਚਾਰ ਨੇ, ਜੋ ਆਪਣੇ ਉਹਦੇ ਦਿਲ 'ਚ ਚੱਲਦਾ, ਉਹ ਆਪਣੇ ਲੋਕਾਂ ਨਾਲ ਸ਼ੇਅਰ ਕਰ ਸਕਦਾ। ਧੰਨਵਾਦ ਉਹ ਬੰਦੇ ਦਾ। ਜੇ ਹੁੰਦਾ ਪੁਰਾਣਾ ਜ਼ਮਾਨਾ, ਜਿਵੇਂ ਪਹਿਲਾਂ ਅਖਬਾਰਾਂ ਚੱਲਦੀਆਂ ਸੀਗੀਆਂ, ਕੋਲ ਬੈਠਾ ਹੁੰਦਾ ਸੀ ਐਡੀਟਰ, ਨਾਲੇ ਉਹਦੇ ਬੈਠ ਕੇ ਉਹਨੂੰ ਜਿਹੜੀ ਖਬਰ ਲਵਾਉਣੀ ਆ ਆਪਣੀ ਮਨਪਸੰਦ ਦੀ, ਉਹੀ ਚੱਲਦੀ ਹੁੰਦੀ ਸੀਗੀ। ਆਹ ਲਓ ਇੱਕ ਬਿਆਨ ਹੋਰ ਸੁਣਾਉਣਾ ਮੈਂ ਤੁਹਾਨੂੰ। ਹੁਣ ਆ ਜਾਈਏ ਆਪਾਂ ਖਾਲਿਸਤਾਨ ਦੇ ਮੁੱਦੇ ਦੇ ਉੱਤੇ। ਖਾਲਿਸਤਾਨ ਦਾ ਮੁੱਦਾ ਕੀ ਆ? ਆਪਾਂ ਤਕਰੀਬਨ ਸਾਰੇ ਪਤਾ ਵੀ ਭਾਈ ਜੋ Amritpal ਨੇ ਦੁਬਈ 'ਚ ਬੈਠ ਕੇ ਵੀ ਸਪੀਚਾਂ ਦਿੱਤੀਆਂ ਨੇ, ਜਾਂ ਇੰਡੀਆ ਜਾ ਕੇ ਵੀ, ਜੋ ਹੁਣ ਤੱਕ ਇਹਦੀਆਂ ਸਪੀਚਾਂ ਆਈਆਂ ਨੇ, ਸਾਰੀਆਂ ਪਈਆਂ ਨੇ, YouTube ਤੇ ਪਈਆਂ ਨੇ, ਚੈਨਲਾਂ ਤੇ ਪਈਆਂ ਨੇ। ਖਾਲਿਸਤਾਨ ਜਿੰਦਾਬਾਦ, ਅਸੀਂ ਖਾਲਿਸਤਾਨ ਲੈਣਾ, ਅਸੀਂ ਖਾਲਿਸਤਾਨ ਲੈਣਾ, ਸਾਰਾ ਕੁਝ, ਜਾਣੀ ਕਿ ਬਿਲਕੁਲ ਹੋਰ ਕੋਈ ਚੀਜ਼ ਹੀ ਨਹੀਂ ਸੀਗੀ ਖਾਲਿਸਤਾਨ ਤੋਂ ਬਿਨਾਂ। ਹੁਣ ਅੱਜ ਦੇ ਟਾਈਮ 'ਚ ਇਹਨਾਂ ਦੇ ਬਿਆਨ ਸਾਰੇ ਹੀ ਪਲਟ ਗਏ ਆ। ਕੱਲ ਅਕਾਲੀ, ਮੈਂ ਦੱਸਿਆ ਸੀ ਵੀ ਇੱਕ ਅਕਾਲੀ ਦਾ ਬਹੁਤ ਬੜਾ, ਅਕਾਲੀਆਂ ਦਾ ਬਹੁਤ ਬੜਾ ਨਾ, ਮਤਲਬ ਜਾਣੀ ਕਿ ਜਿੱਦਾਂ ਕਹਿ ਦਿੰਦੇ ਆਪਾਂ ਲੀਡਰ ਆ, ਉਹਨੂੰ ਕਿਸੇ ਪੱਤਰਕਾਰ ਨੇ ਪੁੱਛ ਲਿਆ। ਉਹ ਪੱਤਰਕਾਰ ਦੇ ਕੈਮਰੇ ਮੂਹਰੇ ਚੱਲਦੇ ਚੱਲਦੇ ਜਿਹੜੇ ਕੋਲ ਯੰਗ ਬਲੱਡ ਖੜਾ ਸੀ ਨਾ, ਜੇ ਮੰਨ ਲਾ ਮੁੰਡੇ ਕੋਲ ਖੜੇ ਸੀਗੇ, ਉਹਨਾਂ ਨੂੰ ਕਹਿਣ ਲੱਗੇ ਹੱਥ ਜੋੜ ਕੇ, ਕਹਿੰਦਾ ਵੀਰ ਬਣ ਕੇ, ਕਹਿੰਦਾ ਕੋਈ ਇਹੋ ਜਿਹਾ ਨਾਰਾ ਨਾ ਲਾ ਦਿਓ ਵੀ ਜਿਹਦੇ ਨਾਲ ਆਪਣੀ ਗੇਮ ਸਾਰੀ ਪਲਟ ਜਾਵੇ। ਉਹ ਨਾਰਾ ਕਾਹਦਾ ਸੀਗਾ? ਉਹ ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਤਾਂ ਕੋਈ ਰੋਕਦਾ ਹੀ ਨਹੀਂ, ਨਾ ਕੋਈ ਸਤਨਾਮ ਵਾਹਿਗੁਰੂ ਰੋਕਦੇ ਨੇ ਨਾ। ਉਹ ਨਾਰਾ ਸੀਗਾ ਖਾਲਿਸਤਾਨ ਦਾ, ਵੀ ਖਾਲਿਸਤਾਨ ਦਾ ਨਾਰਾ ਲਾ ਲਿਓ ਕਿਉਂਕਿ ਸਾਡਾ bjp ਨਾਲ ਸਮਝੌਤਾ ਹੋਇਆ ਵੀ ਭਾਈ ਅਸੀਂ ਖਾਲਿਸਤਾਨ ਨੂੰ ਅਸੀਂ ਹੁਣ ਪ੍ਰਮੋਟ ਹੀ ਨਹੀਂ ਕਰਨਾ। ਉਹ ਚੀਜ਼ ਦੇ ਉੱਤੇ ਮੋਹਰ ਲਾਈ ਇਹਦੇ ਮਾਂ ਪਿਓ ਨੇ, Amritpal ਦੇ ਨੇ। ਆ ਜਾਓ ਸੁਣੀਏ ਵੀਡੀਓ ਕੀ ਕਹਿੰਦੇ ਨੇ।
ਜ਼ਰੂਰੀ ਹੋਊਗਾ ਤਾਂ ਪਾਰਲੀਮੈਂਟ 'ਚ ਵੀ ਜਾਣਗੇ। ਜੇ ਉਹ ਪਹਿਲਾਂ ਜਾਣਾ ਪੈਂਦਾ ਤਾਂ ਪਹਿਲਾਂ ਜਾਣਗੇ। ਜੇ ਉਹ ਪਹਿਲਾਂ ਰਿਹਾ ਹੁੰਦੇ ਆ ਤੇ ਜੇ ਉਹ ਅਜੇ ਪਾਰਲੀਮੈਂਟ ਦਾ ਕੋਈ ਸਮਾਂ ਹੋਊਗਾ ਤੇ ਉਹ ਇਹ punjab 'ਚ ਵਿਚਰਨਗੇ।
ਅੱਛਾ, punjab ਦੇ ਲੋਕਾਂ ਦੀ ਗੱਲ ਕਰ ਲਈਏ, punjab ਦੇ ਲੋਕ ਬਹੁਤ ਲੰਬੇ ਸਮੇਂ ਤੋਂ ਖਾਲਸਾ ਰਾਜ ਦੀ ਮੰਗ ਕਰ ਰਹੇ ਸੀਗੇ, ਕਿਉਂਕਿ ਖਾਲਸਾ ਰਾਜ, ਜੇ ਆਪਾਂ ਖਾਲਸਾ ਰਾਜ ਦੀ ਡੈਫੀਨੇਸ਼ਨ ਦਈਏ, ਖਾਲਸਾ ਰਾਜ ਅਖਵਾਉਂਦਾ ਹੈ, ਤਾਂ ਮੰਨ ਸਕਦੇ ਹਾਂ ਕਿ bhai amritpal singh ਦੀ ਜਿੱਤ ਤੋਂ ਬਾਅਦ ਖਾਲਸਾ ਰਾਜ ਦੀ ਸ਼ੁਰੂਆਤ ਹੋ ਗਈ ਹੈ, ਸਥਾਪਨਾ ਹੋ ਗਈ ਹੈ ਜੀ?
ਨਹੀਂ, ਸਾਧਨਾ ਜੀ, ਇਹ ਜਿਹੜੀ ਪੋਲਿਟਿਕਸ 'ਚ ਬਹੁਤ ਵੱਡਾ ਕਰਪਸ਼ਨ, ਬੜੇ ਤਰ੍ਹਾਂ ਦੇ ਚੱਲ ਰਹੀਆਂ। ਮੇਰੇ ਖਿਆਲ ਇਹਨੂੰ ਦੂਰ ਕਰਨਾ ਚਾਹੀਦਾ। ਬਾਕੀ ਚਲੋ ਰਾਜ ਦੀ ਜਾਂ ਦੂਜੀ ਚੀਜ਼ਾਂ ਉਹ ਬਾਅਦ ਦੀ ਗੱਲ, ਕਿ ਜੇ ਲੋਕ ਆਪਣੇ ਪਹਿਲਾਂ।
ਲਓ ਜੀ, ਕਲੀਅਰ ਹੋ ਗਿਆ। ਜਿਹੜੇ ਬੰਦੇ ਕੱਲ ਦੋ ਕੁ ਦਿਨ ਟੱਪਦੇ ਸੀਗੇ ਨਾ ਵੀ ਭਾਈ ਨਹੀਂ ਜੀ ਇਹ ਤਾਂ ਗੱਲ ਕਰੂਗਾ ਖਾਲਿਸਤਾਨ ਤੇ, ਚਾਹੇ ਅੰਦਰ ਆ ਚਾਹੇ ਅੰਦਰੋਂ ਜੇਲ੍ਹ ਚੋਂ ਬਾਹਰ ਆ ਕੇ ਵੀ ਖਾਲਿਸਤਾਨ ਦੇ ਉੱਤੇ ਗੱਲ ਕਰੂਗਾ। ਸੁਣ ਲਓ ਮੇਰੀ ਗੱਲ, ਇਹਦੇ ਮਾਂ ਪਿਓ ਨੇ ਕਲੀਅਰ ਕਰਤੀ ਗੱਲ। ਜਦ ਪੱਤਰਕਾਰ ਨੇ ਪੁੱਛਿਆ ਵੀ ਭਾਈ ਖਾਲਸਾ ਰਾਜ ਜਾਂ ਖਾਲਿਸਤਾਨ ਦੀ ਗੱਲ ਜਿਹੜਾ ਕਰਦਾ ਸੀਗਾ ਵੀ ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਇਹਦੇ ਮਾਂ ਪਿਓ ਨੇ ਜਵਾਬ ਦਿੱਤਾ, ਇਹਦੇ ਪਿਓ ਨੇ, ਵੀ ਭਾਈ ਅਸੀਂ ਸਿਰਫ ਨਸ਼ਿਆਂ ਤੇ ਜਾਂ ਮੰਨ ਲਓ ਜਿਹੜੀ ਕਰਪਸ਼ਨ ਚੱਲਦੀ ਆ ਉਹ ਤੇ, ਵੀ ਜਿਹੜੇ ਰਾਜ ਦੀ ਗੱਲ ਆ ਉਹ ਤਾਂ ਬਹੁਤ ਬਾਅਦ ਦੀ ਗੱਲ ਆ। ਹੁਣ ਜਿਹੜੇ ਬੰਦੇ ਪਹਿਲਾਂ ਬੈਠ ਕੇ ਮੀਡੀਆ ਮੂਹਰੇ ਬਿਆਨ ਦਿੰਦੇ ਸੀਗੇ, ਜਿਹਦੇ ਬੇਸ ਤੇ ਜਿਹੜੀ ਚੀਜ਼ ਦੇ ਉੱਤੇ ਇਹ ਬੰਦਾ ਪੰਜਾਬ ਦੇ ਵਿੱਚ ਪ੍ਰਮੋਟ ਹੋਇਆ, ਪੰਜਾਬ ਦੇ ਵਿੱਚ ਦਸਤਾਰਬੰਦੀ ਕੀਤੀ ਗਈ, ਸਿੱਖ ਕੌਮ ਦਾ ਇਹਨੂੰ ਮੋਢੀ ਸਮਝ ਲਿਆ ਗਿਆ, ਉਹੀ ਬੰਦਾ ਇਹ ਉਹਦੇ ਹੀ ਮਾਂ ਪਿਓ ਖਾਲਿਸਤਾਨ ਦੇ ਉੱਤੋਂ ਭੱਜ ਗਏ। ਮੈਂ ਕੱਲ ਕਿਉਂ ਕਹਿੰਦਾ ਸੀਗਾ ਵੀ ਭਾਈ ਹੁਣ ਬਾਈ ਨੇ ਇੱਕ ਨੇ ਮੈਨੂੰ ਇੱਕ ਵਿੱਚ ਚੀਜ਼ ਪੁੱਛੀ ਆ, ਕਹਿੰਦਾ ਤੇਰਾ ਰੈਫਰੈਂਡਮ ਬਾਰੇ ਕੀ ਚੀਜ਼ ਆ, ਕੀ ਵਿਚਾਰ ਨੇ ਤੇਰੇ? ਬਾਈ ਜੋ ਖਾਲਸਾ ਰਾਜ ਆ ਨਾ, ਖਾਲਸਾ ਰਾਜ ਆਪਣੀ ਇੱਕ ਪ੍ਰੋਬਲਮ ਆ। ਕਿਹੜੀ ਪ੍ਰੋਬਲਮ ਆ? ਖਾਲਿਸਤਾਨ ਦੇ ਸਪੋਰਟ ਦੇ ਵਿੱਚ ਅਸੀਂ ਵੀ ਆ, ਅਸੀਂ ਵੀ ਚਾਹੁੰਦਾ ਭਾਈ ਖਾਲਸਾ ਰਾਜ ਆਵੇ, ਸਾਨੂੰ ਵੀ ਕਿਸੇ ਨੂੰ ਦੇਖ ਕੇ ਅਕਲ ਆਵੇ ਵੀ ਭਾਈ ਜੋ ਸਾਡੇ ਸਿੱਖ ਨੇ, ਜਿਨ੍ਹਾਂ ਦੀ ਪਰਸਨੈਲਿਟੀਆਂ ਨੇ, ਜੋ ਮੰਨ ਲਓ ਵੀ ਜਾਣੀ ਕਿ ਆਪਣੇ ਆਪ ਨੂੰ ਗੁਰੂ ਦੇ ਸਿੱਖ ਸਮਝਦੇ ਨੇ, ਅਸੀਂ ਵੀ ਉਹਨਾਂ ਨੂੰ ਦੇਖ ਕੇ ਸਿੱਖੀ ਰੂਪ ਦੇ ਵਿੱਚ ਆਈਏ। ਪਰ ਅਸੀਂ ਕਿਉਂ ਨਹੀਂ ਆਉਂਦੇ ਹੈਗੇ? ਕਿਉਂਕਿ ਸਾਡੇ 'ਚ ਇੱਕ ਕਾਰਨ ਆ, ਸਾਡੇ 'ਚ ਪ੍ਰੋਬਲਮ ਵੀ ਆ। ਪ੍ਰੋਬਲਮ ਕੀ ਆ? ਹੁਣ ਮੈਨੂੰ ਅੱਜ ਦੇ ਟਾਈਮ ਦੇ ਵਿੱਚ ਤਕਰੀਬਨ ਜਿੰਨੇ ਵੀ ਬੰਦੇ ਨੇ ਨਾ ਮੇਰੇ ਜੋ ਨੈਗੇਟਿਵ ਪੁਆਇੰਟ ਤੇ ਵੀ ਆਉਂਦੇ ਨੇ, ਉਹ ਕਹਿੰਦੇ ਨੇ ਭਾਈ ਮੈਂ ਏਜੰਸੀਆਂ ਦਾ ਬੰਦਾ, ਜਾਂ ਮੈਂ bjp ਦਾ ਬੰਦਾ, ਜਾਂ ਮੈਂ ਆਮ ਆਦਮੀ ਦਾ ਪਾਰਟੀ ਦਾ ਬੰਦਾ, ਜਾਂ ਮੰਨ ਲਓ ਮੈਂ ਕਾਂਗਰਸੀਆਂ ਦਾ, ਜਾਂ ਕਿਸੇ ਵੀ ਪਾਰਟੀ ਦਾ ਬੰਦਾ ਲਾ ਲਓ। ਇਹ ਲੋਕ ਏਜੰਸੀਆਂ ਨੂੰ ਐਂ ਸਮਝਦੇ ਨੇ ਵੀ ਜਿਵੇਂ ਮੰਨ ਲਓ ਵੀ ਇੱਕ ਕਾਗਜ਼ ਚੁਗਣਾ ਹੁੰਦਾ ਨਾ, ਕਾਗਜ਼ ਚੁਗਣੇ ਵਾਲਾ ਆਪਣੇ ਪਿੰਡਾਂ 'ਚ ਫਿਰਦਾ ਹੁੰਦਾ, ਮਗਰਲੇ ਪਾਸੇ ਥੈਲਾ ਬੋਰੀ ਬਣਾ ਕੇ, ਇਹ ਉਹ ਸਮਝਦੇ ਵੀ ਕਿਤੇ ਵੀ ਆ ਕੇ ਵੜ ਸਕਦੇ ਨੇ। ਨਾ, ਏਜੰਸੀ ਵਾਲੇ ਬੰਦੇ ਨਾ, ਜਿਵੇਂ ਮੈਂ ਬੈਠ ਕੇ ਇੱਕਣ ਗੱਲ ਕਹਿ ਰਿਹਾ ਨਾ, ਕਦੇ ਵੀ ਇੱਕਣ ਓਪਨਲੀ ਜਿਵੇਂ ਮੰਨ ਲਓ ਵੀ ਡਾਇਰੈਕਟਲੀ ਬੰਦੇ ਨਾਲ ਕਦੇ ਗੱਲ ਨਹੀਂ ਕਰਨਗੇ। ਨਾਲੇ ਇਹਨਾਂ ਨੂੰ ਸਿਰਫ ਮੇਰੇ ਵਰਗੇ ਬੰਦੇ ਨੂੰ ਵਿੱਚ ਹੇਅਰ ਕਰਨ ਨੂੰ ਰਹਿ ਗਏ। ਮੈਂ ਤਾਂ ਜਮਾ ਤੁਹਾਨੂੰ ਮੈਂ ਦੱਸੀ ਨਾ, ਮੈਂ ਤਾਂ ਨਿਕੰਮੇ ਟਾਈਪ ਦਾ ਬੰਦਾ, ਮੈਂ ਜੋ ਚੀਜ਼ਾਂ ਦੇਖਦਾ ਉਹ ਚੀਜ਼ਾਂ ਮੈਂ ਫੀਲ ਕਰਦਾ, ਮੈਂ ਉਹ ਤੇ ਬੋਲਦਾ। ਏਜੰਸੀਆਂ ਦਾ ਬੰਦਾ ਕਦੇ ਇੱਕਣ ਨਹੀਂ ਬੋਲੂ। ਨਾਲੇ ਮੈਨੂੰ ਤੁਹਾਨੂੰ ਸਮਝਾਉਣ ਦੀ ਕੀ ਲੋੜ ਆ? ਏਜੰਸੀ ਦਾ ਬੰਦਾ ਡਾਇਰੈਕਟ ਏਜੰਸੀਆਂ ਜਿਹਦੀ ਮਦਦ ਕਰਦੀ ਨੇ ਨਾ, ਉਹਨੂੰ ਇੱਕਣ ਆ ਕੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਸਾਲ ਦੇ ਵਿੱਚ ਵਿੱਚ ਪ੍ਰਮੋਟ ਹੋਣ, ਜਾਣੀ ਕਿ ਜਿਵੇਂ ਕਹਿੰਦੇ ਆ ਵੀ ਪ੍ਰਮੋਟ ਕੀਤਾ ਗਿਆ। ਪ੍ਰਮੋਟ ਤੋਂ ਯਾਦ ਆ ਗਈ ਮੇਰੇ ਗੱਲ ਇੱਕ, ਜਿਹੜੇ ਹੁਣ ਬੜੇ ਪੰਥਕ ਬਣੇ ਫਿਰਦੇ ਨੇ ਨਾ ਇਹ ਵੀ ਭਾਈ ਅਸੀਂ ਪੰਥਕ ਹਾਂ, ਅਸੀਂ ਜਿਵੇਂ ਹੁਣ ਬੀਬੀ ਖਾਲੜਾ ਜੀ ਦੇ ਬਿਆਨ ਆਏ ਨੇ ਵੀ ਭਾਈ ਅਸੀਂ Amritpal ਉਹ ਪਾਰਟੀ ਨਾਲ ਕਦੇ ਨਹੀਂ ਜਾਊਗਾ ਜਿਨ੍ਹਾਂ ਨੇ ਦਰਬਾਰ ਸਾਹਿਬ ਦੇ ਉੱਤੇ ਅਟੈਕ ਕੀਤਾ। ਮੈਂ ਕਰਦਾ ਬਾਈ ਤੇਰੀ ਗੱਲ ਬਾਅਦ ਚ ਕਲੀਅਰ ਕਰਦਾ, ਮੈਂ ਰੈਫਰੈਂਡਮ ਵਾਲੀ ਬਾਅਦ ਚ ਗੱਲ ਕਲੀਅਰ ਕਰਦਾ, ਪਹਿਲਾਂ ਮੈਂ ਗੱਲ ਕੀ ਕਰਦਾ ਹਾਂ ਵੀ ਭਾਈ ਜਿਹੜੇ ਬੰਦਿਆਂ ਨੇ ਪਾਰਟੀ ਨੇ ਆਪਣੇ ਉਹ ਤੇ ਅਟੈਕ ਕੀਤਾ ਅਕਾਲ ਤਖਤ ਤੇ, ਕਦੇ Amritpal ਉਹ ਚ ਨਹੀਂ ਜਾਊਗਾ। 2019 ਚ ਮੈਂ ਯਾਦ ਕਰਾ ਦਵਾਂ, ਡਿੰਪਾ ਕਾਂਗਰਸੀ ਲੀਡਰ ਸੀਗਾ, ਜਿਹੜਾ ਇਹਦੇ ਘਰਦਿਆਂ ਨੇ ਇਹਦੇ ਚਾਚੇ ਦੇ ਦੁਆਰਾ ਪਾਏ ਹੋਏ ਸਰੋਪੇ, ਡਿੰਪਾ ਧਿਆਨ ਨਾਲ ਸੁਣ ਲਓ, ਦੁਬਾਰਾ ਚ ਫੇਰ ਰਿਪੀਟ ਕਰ ਦਵਾਂ ਮੈਂ।
ਕਾਂਗਰਸੀ ਲੀਡਰ 2019 ਚ ਇਹਦੇ ਘਰਦਿਆਂ ਨੇ ਉਹਦੀ ਸਪੋਰਟ ਕੀਤੀ ਆ। ਇਹਦੇ ਘਰਦਿਆਂ ਦੀ ਖੁਦ ਦੇ ਘਰਦਿਆਂ ਦੀ ਵੋਟ Congress ਦੇ ਹੱਕ ਦੇ ਵਿੱਚ ਗਈ ਆ 2019 ਚ। 20, 21, 22 ਚ ਇਹ ਆ ਗਿਆ। 2 ਸਾਲਾਂ ਵਿੱਚ ਜਾਂ 1.5 ਸਾਲ ਵਿੱਚ ਇਹੋ ਜਿਹੀ ਕਿਹੜੀ ਦੇ ਹੱਥ ਗਿੱਦੜ ਸਿੰਗੀ ਲੱਗੀ ਜਾਂ ਇਹਦਾ ਦਿਮਾਗ ਘੁੰਮ ਗਿਆ ਵੀ ਅਸੀਂ ਤਾਂ ਪੰਥਕ ਬਣਨਾ? ਤੇ ਜਿਹੜੇ ਬੰਦੇ ਪੰਥਕ ਨੇ ਸ਼ੁਰੂ ਤੋਂ, ਉਹ Congress ਨੂੰ ਵੋਟ ਕਿਵੇਂ ਪਾ ਦੇਣਗੇ? ਸੋ ਮੇਰੇ ਕਹਿਣ ਦਾ ਮਤਲਬ ਮੇਰਾ ਇਹ ਆ ਵੀ ਬਿਆਨ ਉਹ ਦੋ ਵੀ ਭਾਈ ਜਿਹੜੇ ਤੁਸੀਂ ਉਹ ਚੀਜ਼ ਤੇ ਖੜ ਸਕੋ ਜਾਂ ਉਹ ਚੀਜ਼ ਨੂੰ ਸਹਾਰ ਸਕੋ। ਇਹ ਮੈਂ ਗੱਲ ਕਰਨੀ ਸੀ। ਹੁਣ ਅੱਜ ਰੈਫਰੈਂਡਮ ਦੇ ਉੱਤੇ ਮਾਈ ਨੇ ਸਵਾਲ ਪੁੱਛਿਆ ਮੇਰਾ। ਅਸੀਂ ਵੀ ਬਾਈ ਚਾਹੁੰਦੇ ਆ ਵੀ ਭਾਈ Punjab ਦੇ ਵਿੱਚ ਖਾਲਸਾ ਰਾਜ ਸਥਾਪਿਤ ਹੋਵੇ, ਕਿਉਂਕਿ ਆਪਾਂ ਨੇ ਆਪਣੇ ਪੁਰਖਿਆਂ ਨੇ ਜੋ ਵੀ ਆਪਣੇ ਪੁਰਖੇ ਸੀਗੇ, ਉਹਨਾਂ ਨੇ ਇਹ ਚੀਜ਼ ਦਾ ਨਿੱਘ ਮਾਣਿਆ ਹੋਇਆ। ਸਾਡੇ ਚ ਕੁਦਰਤੀ ਤੌਰ ਤੇ ਸਾਡੇ ਬਲੱਡ ਦੇ ਵਿੱਚ ਨਾ, ਸਾਡੇ ਪੰਜਾਬੀਆਂ ਦੇ ਬਲੱਡ ਦੇ ਵਿੱਚ, ਸਿੱਖ ਕੌਮ ਦੇ ਖਾਸ ਕਰ ਬਲੱਡ ਦੇ ਵਿੱਚ ਰਾਜ ਆ। ਅਸੀਂ ਰਾਜ ਕਰਨਾ ਚਾਹੁੰਦੇ ਆ ਕਿਉਂਕਿ ਸਾਡੇ ਪੁਰਖਿਆਂ ਨੇ ਮਾਣਿਆ ਹੋਇਆ ਰਾਜ ਹੈ। ਪ੍ਰੋਬਲਮ ਕਿੱਥੇ ਆ? ਆਪਣੇ ਲੋਕਾਂ ਦੇ ਵਿੱਚ ਆਪਣੇ ਹੀ ਲੋਕ, ਆਪਣੇ ਹੀ ਸਿੱਖ ਕੌਮ ਦੇ ਸਿਰ ਤੇ ਦਮਾਲੇ, ਲੰਬੀਆਂ ਦਾੜੀਆਂ, ਪੰਜ ਕਕਾਰ ਪਾ ਕੇ ਵਿੱਚ ਗੱਦਾਰ ਵੜੇ ਹੋਏ ਨੇ। ਜਦ ਤੱਕ ਆਪਾਂ ਹਨਾ ਆਹ ਗੱਦਾਰਾਂ ਨੂੰ ਪਛਾਣਦੇ ਨਹੀਂ ਨਾ, ਦਿੱਲੀ ਤੋਂ ਆਪਾਂ ਨੂੰ 1% ਖਤਰਾ ਨਹੀਂ ਹੈਗਾ। ਸੁਣ ਲਓ ਪੰਜਾਬੀ ਦੇ ਵਿੱਚ, ਦਿੱਲੀ ਤੋਂ ਆਪਾਂ ਨੂੰ ਨਾ 1% ਖਤਰਾ ਨਹੀਂ ਹੈਗਾ। ਇਹ ਮੈਂ ਤੁਹਾਨੂੰ ਮੇਰੀ ਅੱਜ ਚੀਜ਼ ਇੰਨੀ ਹੈ ਨਾ, ਕਲਿੱਪ ਕੱਟ ਕੇ ਰਿਕਾਰਡ ਕਰਕੇ ਰੱਖ ਲਿਓ। ਦਿੱਲੀ ਤੋਂ ਆਪਾਂ ਨੂੰ ਕਿਉਂ ਨਹੀਂ ਖਤਰਾ ਹੈਗਾ? ਆਪਾਂ ਨੂੰ ਖਤਰਾ ਹੈਗਾ ਆਪਣੇ ਹੀ ਬੰਦਿਆਂ ਤੋਂ, ਆਪਾਂ ਨੂੰ ਖਤਰਾ ਹੈਗਾ ਆਪਣੀ ਹੀ ਸਿੱਖ ਕੌਮ ਤੋਂ, ਕਿਉਂਕਿ ਇਹ ਆਪਣੇ ਜੋ ਲੋਕ ਨੇ ਨਾ, ਹੁਣ ਦੇਖੋ ਇੱਕ ਦੇ ਸਿਰ ਤੇ ਪੱਗ ਬੰਨੀ ਹੋਈ ਆ, ਅੰਮ੍ਰਿਤਧਾਰੀ ਆ, ਪੰਜ ਕਕਾਰ ਪਾਏ ਹੋਏ ਨੇ। ਅੰਮ੍ਰਿਤ ਕਿੱਥੋਂ ਛਕਿਆ? ਪੰਜ ਪਿਆਰਿਆਂ ਕੋਲੋਂ। ਜੋ ਹੁਕਮ ਇੱਕ ਅਕਾਲੀ ਨੂੰ ਲੱਗੇ ਨੇ ਪੰਜ ਪਿਆਰਿਆਂ ਕੋਲੋਂ ਅੰਮ੍ਰਿਤ ਛਕ ਕੇ, ਉਹੀ ਕਾਂਗਰਸੀ ਨੂੰ ਲੱਗੇ ਨੇ, ਉਹੀ ਕੋਈ ਆਮ ਆਦਮੀ ਪਾਰਟੀ ਵਿੱਚ ਹੋਊਗਾ ਉਹਨੂੰ ਲੱਗੇ ਨੇ। ਤਿੰਨਾਂ ਦੇ ਰਾਹ ਅਲੱਗ-ਅਲੱਗ ਕਿਵੇਂ ਹੋ ਗਏ ਫਿਰ? ਇਹਦਾ ਮਤਲਬ ਪਤਾ ਕੀ ਬਣਦਾ? ਇਹਦਾ ਮਤਲਬ ਬਣਦਾ ਵੀ ਇਹਨਾਂ ਨੂੰ ਗੁਰੂ ਤੱਕ ਜਾਂ ਗੁਰੂ ਦੇ ਦਿੱਤੇ ਹੋਏ ਜੋ ਬਖਸ਼ੇ ਹੋਏ ਕਕਾਰ, ਜੋ ਅੰਮ੍ਰਿਤ ਆ, ਉਹਨਾਂ ਤੱਕ ਇਹਨਾਂ ਨੂੰ 1% ਮਤਲਬ ਹੀ ਨਹੀਂ ਹੈਗਾ, 1% ਵੀ। ਇਹਨਾਂ ਨੇ ਸਿਰਫ ਕੁਰਸੀਆਂ ਦੇਖਣੀਆਂ ਨੇ। ਇਹਨਾਂ ਨੇ ਦੇਖਣਾ ਵੀ ਆਪਣੀ ਕੌਮ ਨੂੰ ਪਾਗਲ ਕਿਵੇਂ ਬਣਾਉਣਾ, ਇਹਨਾਂ ਨੇ ਦੇਖਣਾ ਵੀ ਆਪਣੀਆਂ ਜੇਬਾਂ ਪੈਸਿਆਂ ਨਾਲ ਕਿਵੇਂ ਭਰਨੀਆਂ ਨੇ। ਕਿਉਂ Amritpal ਹੁਣ ਟਰੋਲ ਹੋ ਰਿਹਾ ਸੋਸ਼ਲ ਮੀਡੀਆ ਦੇ ਉੱਤੇ? ਇਕੱਲਾ Amritpal ਟਰੋਲ ਨਹੀਂ ਹੋ ਰਿਹਾ, ਪੂਰੀ ਸਿੱਖ ਕੌਮ ਟਰੋਲ ਹੋ ਰਹੀ ਆ ਚੀਜ਼ ਦੇ ਵਿੱਚ। ਲੋਕ ਆਪਣੇ ਵੱਲ ਫੋਟੋਆਂ ਦਿਖਾ ਦਿਖਾ ਕੇ ਹੱਸਦੇ ਨੇ ਵੀ ਆਹੀ ਸੀਗਾ ਤੁਹਾਡਾ ਖਾਲਿਸਤਾਨੀ ਜਿਹੜਾ ਕਹਿੰਦਾ ਸੀਗਾ ਭਾਈ ਅਸੀਂ ਨਹੀਂ ਸੰਵਿਧਾਨ ਨੂੰ ਮੰਨਦੇ, ਅਸੀਂ ਨਹੀਂ ਭਾਈ ਵੋਟਾਂ 'ਚ ਖੜਦੇ, ਅਸੀਂ ਤਾਂ ਖੜਦੇ ਹੀ ਨਹੀਂ ਕਦੇ, ਅਸੀਂ ਤਾਂ ਖਾਲਸਾ ਜਨਰਲ ਭਿੰਡਰਾਂ ਨੂੰ ਮੰਨਣ ਵਾਲੇ ਹਾਂ। ਸੋਚੋ ਤੁਸੀਂ ਦਿਮਾਗ ਦੇ ਵਿੱਚ ਇਹ ਗੱਲਾਂ ਜਦ ਆਪਣੇ ਇੰਟਰਨੈਸ਼ਨਲ ਤੌਰ ਦੇ ਉੱਤੇ ਜਾਂਦੀਆਂ ਨੇ ਨਾ, ਤਾਂ ਬੇਇੱਜ਼ਤੀ ਦੱਸੋ ਕਿਹਦੀ ਹੁੰਦੀ ਆ। ਹਲੇ ਵੀ ਇਹਦੀਆਂ ਭੇਡਾਂ ਇੰਨੀਆਂ ਢੀਠ ਬਣੀਆਂ ਹੋਈਆਂ ਨੇ, ਜਿਵੇਂ ਕਹਿੰਦੇ ਪੰਜਾਬੀ 'ਚ ਇੱਕ ਕਹਾਵਤ ਆ ਵੀ ਬੇਸ਼ਰਮਾਂ ਦੀ ਡੁੱਲ ਗਈ ਦਾਲ, ਵੀ ਭਾਈ ਅਸੀਂ ਡੋਲ ਡੋਲ ਖਾਂਦੇ ਆ।
ਇਹ ਹਲੇ ਵੀ ਮੰਨਦੇ ਨਹੀਂ, ਹਲੇ ਵੀ ਨਹੀਂ ਮੰਨਦੇ ਨਾ ਇਹ ਬੰਦਾ ਬਿਲਕੁਲ ਸਹੀ ਆ, ਨਾ ਇਹ ਬੰਦਾ ਬਿਲਕੁਲ ਸਹੀ ਆ। ਇੱਕ ਵੀ ਤੱਥ, ਇੱਕ ਵੀ ਜਵਾਬ ਇਹਨਾਂ ਕੋਲ ਹੈ ਨਹੀਂ। ਸੋ ਇਹ ਇੰਨੀ ਕੁ ਗੱਲ ਮੈਂ ਕਲੀਅਰ ਕਰਨੀ ਸੀ। ਰੈਫਰੈਂਡਮ ਬਾਈ ਆਪਾਂ ਮੈਂ ਕਲੀਅਰ ਕਰਤੀ ਗੱਲ ਇਹ ਤੇਰੀ। ਅਸੀਂ ਵੀ ਚਾਹੁੰਦੇ ਆ ਵੀ ਭਾਈ ਬਣੇ, ਪਰ ਸਭ ਤੋਂ ਪਹਿਲਾਂ ਆਪਣੇ 'ਚ ਥੋੜਾ ਜਿਹਾ ਛਾਨਣਾ ਲੱਗਣੇ ਵਾਲਾ। ਜਦ ਆਪਾਂ ਤੂੜੀ ਛਾਣਦੇ ਹੁੰਦੇ ਆ, ਜਿਹੜੀ ਥੱਲੇ ਭੂਰ ਚੋਂ ਥੱਲੇ ਗਿਰ ਜਾਂਦੀ ਆ, ਉੱਪਰ ਕੱਲੀ ਤੂੜੀ ਰਹਿ ਜਾਂਦੀ ਆ, ਉਹ ਲੱਗਣੇ ਵਾਲੀ ਆ। ਉਹ ਭੂਰ ਚੂਰ ਜਦ ਤੱਕ ਥੱਲੇ ਨਹੀਂ ਗਿਰਦੀ ਹੈ ਨਾ, ਜਦ ਤੱਕ ਆਪਣੀ ਕੌਮ ਨੇ ਮੂਹਰੇ ਨਹੀਂ ਆਉਣਾ। ਸੋ ਆਪਣੇ ਬੰਦਿਆਂ ਦੇ ਵਿੱਚ ਆਪਣੇ ਗੱਦਾਰਾਂ ਨੂੰ ਪਛਾਣਿਓ। ਜਿੱਦਣ ਤੁਸੀਂ ਲੋਕ ਆ ਨਾ ਦੁਸ਼ਮਣ ਤੋਂ ਪਹਿਲਾਂ ਗੱਦਾਰ ਦੇ ਗੋਲੀ ਠੋਕਣ ਲੱਗ ਗਏ ਨਾ, ਤਾਂ ਤੁਹਾਡੀ ਕੌਮ ਜੋ ਆਪਣੀ ਕੌਮ ਆ, ਮੈਂ ਵੀ ਤੁਹਾਡੀ ਕੌਮ ਦੇ ਵਿੱਚ ਹੀ ਆਉਣਾ, ਤੁਹਾਡੇ ਤੋਂ ਸਭ ਤੋਂ ਨਿਕੰਮਾ ਬੰਦਾ ਮੈਂ ਆ। ਆਪਣੀ ਕੌਮ ਨਾ ਜਿਵੇਂ ਕਹਿੰਦੇ ਵੀ ਹਾਈ ਲੈਵਲ ਦੇ ਉੱਤੇ ਹੋਊਗੀ। ਲਾਸਟ ਤੇ ਮੈਂ ਗੱਲ ਕਰ ਲਵਾਂ, ਦੋ ਤਿੰਨ ਬੰਦਿਆਂ ਨੇ ਮੈਨੂੰ, ਇੱਕ ਨੇ ਹੋਰ ਲਿਖਿਆ, ਕਹਿੰਦਾ ਵੀ ਸੰਵਿਧਾਨ ਨੇ ਜੋ ਮੋਦੀ ਹੋਣੀ ਨੇ ਵੀ ਆਪਣੇ ਸਿੱਖਾਂ ਨਾਲ ਕਿਉਂ ਹੀ NSA ਲਾਉਂਦੇ ਨੇ, ਆਪਣੇ ਸਿੱਖਾਂ ਨੂੰ ਕਿਉਂ ਜੇਲ੍ਹਾਂ 'ਚ ਰੱਖਦੇ ਨੇ, ਕਿਉਂਕਿ ਜਿਹੜਾ ਰਾਮ ਰਹੀਮ ਆ ਉਹ ਜੇਲ੍ਹ 'ਚ ਉਹਨਾਂ ਨੇ ਬਰੀ ਕਰਤਾ, ਜਿਹੜਾ ਉੱਤੇ ਕੇਸ ਸੀਗਾ। ਉਹਦਾ ਕਾਰਨ ਕੀ ਬਣਿਆ? ਉਹਦਾ ਕਾਰਨ ਤੁਹਾਨੂੰ ਮੈਂ ਦੱਸ ਦਿੰਦਾ। ਰਾਮ ਰਹੀਮ ਬਰੀ ਹੋਣ ਦਾ ਕਾਰਨ ਇਹ ਆ ਵੀ ਉਹ ਕੱਲਾ ਹੀ ਪੰਥ ਦਾ ਮੋਹਰੀ ਆ ਤੇ ਪੰਥ ਉਹਦਾ ਆਪਣਾ। ਆਪਣੇ ਕੌਣ ਨੇ? ਆਪਣੇ 50 ਤਾਂ ਵਿੱਚ ਇੱਕ ਕੁਰਸੀ ਵਿਹਲੀ ਹੋਵੇ, ਉਹ ਜਿਹੜੇ 50 ਨੇ ਕੁਰਸੀ ਡੰਡਿਆਂ ਤੱਕ ਫੜਨ ਤੱਕ ਜਾਂਦੇ ਨੇ ਵੀ ਸਾਲੀ ਤੋੜ ਦਈਏ ਅਸੀਂ ਇਹਨੂੰ। ਇਹ ਪ੍ਰੋਬਲਮ ਆ ਆਪਣੇ 'ਚ। ਜਿੱਦਣ ਆਪਣੇ 'ਚ ਵੀ ਨਾ ਡੰਡੇ ਵਾਲਾ ਇੱਕ ਹੋਇਆ ਨਾ, ਡੰਡੇ ਵਾਲਾ ਇੱਕ ਹੋਇਆ, ਬਾਕੀ ਥੱਲੇ ਬੈਠੇ ਹੋਏ ਭੁੰਜੇ, ਉਦਣ ਆਪਣਾ ਪੰਥ ਤੇ ਆਪਣਾ ਜੋ ਖਾਲਸਾ ਕੌਮ ਆ ਨਾ, ਜੋ ਸਿੱਖਾਂ ਦੀ ਕੌਮ ਆ, ਨੰਬਰ 1 ਜਾਊਗੀ ਉਹ। ਸੋ ਇੰਨੀ ਕੁ ਮੈਂ ਗੱਲ ਕਰਨੀ ਸੀ, ਗਾਹਾਂ ਵਾਲੀ ਗੱਲ ਦੇ ਵਿੱਚ ਕਰਾਂ ਗੱਲਬਾਤ। ਕੱਲ ਵਾਲੀ ਜਿਹੜੀ ਮੇਰੀ ਗੱਲ ਰਹਿੰਦੀ ਆ ਸਿਮਰਜੀਤ ਮਾਨ ਵਾਲੀ, ਉਹ ਮੈਂ ਕਰੂੰਗਾ ਕੱਲ ਨੂੰ ਸਵੇਰੇ। ਚੰਗਾ, ਸਤਿ ਸ਼੍ਰੀ ਅਕਾਲ ਜੀ।